ਕਈ ਦਿਨਾਂ ਤੋਂ Sultanpur Lodhi ਦੇ ਕਰੀਬ 16 ਤੋਂ 17 ਪਿੰਡ ਪਾਣੀ ਦੇ ਵਿੱਚ ਘਿਰੇ ਆ। ਉਹਨਾਂ ਦੀ ਮਦਦ ਦੇ ਲਈ ਬਹੁਤ ਸਾਰੇ ਲੋਕ ਦੂਰੋਂ ਦੂਰੋਂ ਪਹੁੰਚ ਰਹੇ ਆ। ਜਿੱਥੇ ਖਾਲਸਾ ਏਡ ਜਿਹੜੀ ਆ ਉਹ ਪਿਛਲੇ 4-5 ਦਿਨਾਂ ਤੋਂ ਲਗਾਤਾਰ ਸੇਵਾ ਕਰ ਰਹੀ ਹੈ, ਉੱਥੇ ਬਾਬਾ ਦੀਪ ਸਿੰਘ ਸੇਵਾ ਸੁਸਾਇਟੀ ਦੇ ਨੌਜਵਾਨ ਪਹੁੰਚੇ, ਉਹਨਾਂ ਨੇ ਬੋਟ ਉਤਾਰੀਆਂ ਔਰ ਚਾਰੇ ਵਾਸਤੇ, ਖਾਸ ਤੌਰ ਤੇ ਡੰਗਰਾਂ ਵਾਸਤੇ ਬਹੁਤ ਸਾਰਾ ਪ੍ਰਬੰਧ ਜਿਹੜਾ ਹੈ ਲੋਕ ਲੈ ਕੇ ਪਹੁੰਚ ਰਹੇ ਆ। ਕੱਲ ਤੁਹਾਨੂੰ ਅਸੀਂ ਤਸਵੀਰਾਂ ਦਿਖਾਈਆਂ ਕਿ ਜੋ ਮੱਕੀ ਦਾ ਅਚਾਰ ਹੈ ਉਹ ਲੈ ਕੇ ਬਹੁਤ ਸਾਰੇ ਲੋਕ ਪਹੁੰਚੇ। ਅੱਜ ਫੀਡ ਲੈ ਕੇ ਕੁਝ ਜਿਹੜੇ ਸੇਵਾਦਾਰ ਆ ਉਹ ਪਹੁੰਚੇ ਆ ਔਰ ਲੋਕਾਂ ਦੇ ਵਾਸਤੇ ਮੈਡੀਕਲ ਸਹੂਲਤਾਂ ਵਾਸਤੇ ਵੀ ਜਿਹੜੀ ਹੈ ਉਹ ਜ਼ਰੂਰਤ ਫਿਲਹਾਲ ਹੈਗੀ ਹੈ ਕਿ ਜਿਹੜੇ ਅੰਦਰ ਬੈਠੇ ਲੋਕ ਹੈ, ਕਿਉਂਕਿ ਮੱਛਰ ਵਗੈਰਾ ਜਿਹੜਾ ਹੈ ਉਹ ਬਹੁਤ ਸਾਰਾ ਹੋਏਗਾ, ਖੜੇ ਪਾਣੀ ਤੋਂ ਬਹੁਤ ਸਾਰੀਆਂ ਬਿਮਾਰੀਆਂ ਹੋਣ ਦਾ ਖਤਰਾ ਹੈਗਾ। ਤਾਂ ਸਾਡੇ ਨਾਲ ਕੁਝ ਬਾਪੂ ਜੀ, ਕਿੱਥੋਂ ਪਹੁੰਚੇ ਹੋ ਤੁਸੀਂ?
ਅਸੀਂ ਆਏ ਹਾਂ ਖੈੜਾ ਦੋਨੇ ਤੋਂ ਜੀ, ਕਪੂਰਥਲੇ ਦੇ ਕੋਲ ਖੈੜਾ ਦੋਨਾ ਜੀ।
ਕੀ ਕੁਝ ਸੇਵਾ ਲੈ ਕੇ ਆਏ ਹੋ?
ਇਹ ਜਿੱਦਾਂ ਨਾ ਸਾਡੇ ਤੇ ਛੋਟੇ ਦੋ ਭਰਾ ਮੇਰੇ ਬਾਹਰ ਗਏ ਆ, ਉਹਨਾਂ ਸੇਵਾ ਪਾਈ ਆ, ਬਾਕੀ ਤੇ ਰਲ ਕੇ ਇੱਥੇ ਪਾਈ ਇਹਨਾਂ ਨੇ। ਬਾਊ ਸਪੀਣ, ਛੱਬਾ ਸਪੀਣ, ਇਹ ਕਮਲਜੀਤ ਸਿੰਘ ਸਰਪੰਚ ਆ ਖੈੜਾ ਦੋਨੇ ਤੋਂ, ਧੀਰਾ ਢਲਵੰਡੀ ਆ, ਹੋਰ ਵੀ ਬੰਦੇ ਸਾਡੇ ਨਾਲ ਆਏ ਆ। ਇਹ ਆਪਣੇ 150 ਬੋਰਾ ਦੂਜਾ ਆ ਆਪਣਾ ਇਹ ਚੌਕਰ ਦਾ ਜੀ।
ਚੋਕਰ ਦਾ।
ਹਾਂਜੀ।
ਅੱਛਾ, ਇਹਨੂੰ ਵੰਡਣ ਦਾ ਕਿਵੇਂ ਪ੍ਰਬੰਧ ਕੀਤਾ ਹੋਇਆ ਤੁਸੀਂ ਜੀ?
ਵੰਡਣੇ ਉੱਥੇ ਗਾਂਹ ਜਾ।
ਅਸੀਂ ਗੁਰਦੁਆਰੇ ਜਾ ਰਹੇ ਹਾਂ।
ਤੇ ਆਮ ਤੌਰ ਤੇ ਰੌਲਾ ਇਹ ਪੈ ਜਾਂਦਾ ਹੈ ਕਿ ਜਿੱਥੇ ਆ ਕੇ ਖੜ ਸਕਦੀ ਹੈ ਟਰਾਲੀ ਉੱਥੋਂ ਚੱਕ ਲਓ, ਕੋਈ ਕਿੱਧਰ ਲੈ ਜਾਂਦਾ, ਕਿੱਧਰ ਲੈ ਜਾਂਦਾ, ਪਤਾ ਨਹੀਂ ਉਹਨਾਂ ਲੋਕਾਂ ਤੱਕ ਪਹੁੰਚਦਾ ਵੀ ਹੈ।
ਅਸੀਂ ਅੰਦਰ ਥੋੜਾ ਪਤਾ ਕੀਤਾ ਸੀਗਾ, ਉਹ ਕਹਿੰਦੇ ਵੀ ਤੁਸੀਂ ਗੁਰਦੁਆਰੇ ਲੈ ਕੇ ਸਾਡੀ ਟਰਾਲੀ ਖੜੀ ਕਰ ਦਿਓ, ਉੱਥੇ ਹੀ ਵੰਡ ਲਾਂਗੇ ਜਿੰਨੇ ਬੰਦੇ ਹੈਗੇ। ਹਾਂਜੀ ਹਾਂਜੀ।
ਤਾਂ ਇਹ ਪ੍ਰਬੰਧ ਕੀਤਾ ਜਾ ਰਿਹਾ ਕਿ ਲੋਕਾਂ ਤੱਕ ਗੱਲ ਇਹ ਪਹੁੰਚੇਗਾ ਕਿਵੇਂ ਸਾਰਾ ਸਮਾਨ। ਦੇਖੋ, ਸਾਰੇ ਨੌਜਵਾਨ ਜਿਹੜੇ ਨੇ ਉਹ ਉੱਥੋਂ ਖਾਸ ਤੌਰ ਤੇ ਪਹੁੰਚੇ ਆ ਔਰ ਇਹਨਾਂ ਗੱਟਿਆਂ ਦੇ ਵਿੱਚ ਫੀਡ ਹੈ, ਡੰਗਰਾਂ ਦੇ ਵਾਸਤੇ ਫੀਡ ਹੈਗੀ ਆ, ਤਾਂ ਕਿ ਉਹਨਾਂ ਤੱਕ ਜਿਹੜੀ ਹੈ ਇਹ ਫੀਡ ਪਹੁੰਚਦੀ ਹੋ ਜੇ। ਤਾਂ ਤੁਹਾਨੂੰ ਅਗਲੀਆਂ ਤਸਵੀਰਾਂ ਵੀ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਜੇਕਰ ਅਸੀਂ ਕੱਲ ਦੇ ਪੱਧਰ ਦੀ ਗੱਲ ਕਰੀਏ ਤਾਂ ਕੱਲ ਨਾਲੋਂ ਕਰੀਬ 1 ਫੁੱਟ ਪਾਣੀ ਵੱਧ ਗਿਆ, 1 ਫੁੱਟ ਤੋਂ ਵੱਧ ਹੋ ਸਕਦਾ, ਘੱਟ ਨਹੀਂ। ਤੁਸੀਂ ਇੱਥੋਂ ਅੰਦਾਜ਼ਾ ਲਾਓ ਇਸ ਵਹਾਅ ਦਾ ਕਿ ਬਿਲਕੁਲ ਜਿੱਥੋਂ ਬੰਨ ਟੁੱਟਿਆ ਹੋਇਆ ਇਹ ਵਹਾਅ ਉੱਥੋਂ ਚੱਲ ਰਿਹਾ ਔਰ ਪਾਣੀ ਦਾ ਵਹਾਅ ਇੰਨਾ ਤੇਜ਼ ਆ ਕਿਉਂਕਿ ਅੱਗੇ ਪਾਣੀ ਰੁਕਿਆ ਹੋਇਆ ਹਾਲੇ ਤੱਕ, ਅੱਗੋਂ ਡਾਫ ਲੱਗੀ ਹੋਈ ਆ, ਪਾਣੀ ਜਿੱਥੇ ਖੜਾ ਹੈ ਉੱਥੇ ਹੀ ਅੱਪ ਹੋ ਰਿਹਾ, ਉੱਥੋਂ ਘਟਣ ਦੀ ਬਜਾਏ। ਔਰ ਜਿਹੜੇ ਬੰਨ ਹੈਗੇ ਆ ਉਹਨਾਂ ਨੂੰ ਬੰਨਣ ਦੇ ਵਾਸਤੇ ਹਾਲੇ ਤੱਕ ਕੋਈ ਪ੍ਰਬੰਧ ਇੱਥੇ ਹੈ ਨਹੀਂ, ਕਿਉਂਕਿ ਜੇਕਰ ਪਾਣੀ ਘਟਣਾ ਹੈ ਤਾਂ ਹੀ ਇਹ ਪਾਣੀ ਘਟੇਗਾ, ਤਾਂ ਹੀ ਇਹ ਬੰਨ ਲਾਉਣ ਵਾਸਤੇ ਸੋਚਿਆ ਜਾ ਸਕਦਾ, ਜਿਹੜਾ ਕਿ ਪਾਣੀ ਹਾਲੇ ਤੱਕ ਘਟਦਾ ਹੋਇਆ ਨਜ਼ਰ ਨਹੀਂ ਆ ਰਿਹਾ। ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਦੇਖੋ ਕਿ ਇੱਥੋਂ ਬਿਲਕੁਲ ਸਿੱਧੀ ਇਧਰਲੇ ਪਾਸਿਓਂ ਇੱਕ ਤਸਵੀਰ ਦਿਖਾਓ ਕਿ ਇੱਥੋਂ ਸਿੱਧੀ ਸੜਕ ਜ਼ਰੂਰ ਹੈਗੀ ਹੈ, ਪਰ ਦਿਖਾਈ ਨਹੀਂ ਦਿੰਦੀ। ਪਰ ਇੰਨਾ ਜ਼ਰੂਰ ਹੈ ਕਿ ਟਰੈਕਟਰ ਟਰਾਲੀ ਦੇ ਨਾਲ ਜੇਕਰ ਕੋਈ ਨਾਲ ਗਾਈਡ ਹੋਵੇ ਤਾਂ ਉੱਥੋਂ ਲੰਘਿਆ ਜ਼ਰੂਰ ਜਾ ਸਕਦਾ। ਤਾਂ ਬਹੁਤ ਸਾਰੇ ਜਿਹੜੇ ਲੋਕ ਹੈਗੇ ਨੇ, ਸੇਵਾ ਲੈ ਕੇ ਪਹੁੰਚਦੇ ਆ, ਤਾਂ ਉਹ ਇੱਥੋਂ ਟਰੈਕਟਰ ਟਰਾਲੀ ਦੇ ਰਾਹੀਂ ਪਿੰਡ ਦੇ ਅੰਦਰ, ਇੱਕ ਪਿੰਡ ਦੇ ਅੰਦਰ ਐਂਟਰ ਕਰ ਸਕਦੇ ਆ, ਜ਼ਿਆਦਾ ਨਹੀਂ, ਕਿਉਂਕਿ ਅੱਗੇ ਵੱਖ-ਵੱਖ ਸੜਕਾਂ ਨੇ। ਇੱਥੇ 17 ਪਿੰਡ ਹੈ, ਜਾਣੀ ਬਹੁਤ ਜ਼ਿਆਦਾ ਆਬਾਦੀ ਤਾਂ ਨਹੀਂ, 2500 ਤੋਂ ਲੈ ਕੇ 3000 ਦੇ ਕਰੀਬ ਸਾਰੇ ਪਿੰਡਾਂ ਦੀ ਆਬਾਦੀ ਕੁੱਲ ਮਿਲਾ ਕੇ ਦੱਸੀ ਜਾ ਰਹੀ ਹੈ। ਛੋਟੇ-ਛੋਟੇ ਡੇਰੇ ਹੈਗੇ ਨੇ, ਜਿਵੇਂ ਢਾਣੀਆਂ ਕਹਿ ਲਈਏ, ਤਾਂ ਉਸ ਤਰੀਕੇ ਨਾਲ ਲੋਕ ਇੱਥੇ ਬੈਠੇ ਹੋਏ ਆ, ਪਰ ਉਹਨਾਂ ਕੋਲੇ ਪਹੁੰਚਣਾ ਜਿਹੜਾ ਏ ਉਹ ਸੰਭਵ ਨਹੀਂ। ਘਰਾਂ ਦੇ ਨਾਲ 4-4 5-5 ਫੁੱਟ ਪਾਣੀ ਖੜਾ ਹੋ ਗਿਆ, ਸੜਕਾਂ ਜਿਹੜੀਆਂ ਨੇ ਉਹ ਦਿਖਣੀਆਂ ਬੰਦ ਹੋ ਗਈਆਂ। ਤਾਂ ਇਹ ਇੱਕ ਵੱਡੀ ਮੁਸ਼ਕਲ ਦਾ ਸਬੱਬ ਬਣਿਆ ਹੋਇਆ। ਔਰ ਬੇਸ਼ੱਕ ਮਦਦ ਪਹੁੰਚ ਰਹੀ ਹੈ, ਪਰ ਇਹ ਲੋਕਾਂ ਵਾਸਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਹੁਤ ਸਾਰੀਆਂ ਜਿਹੜੀਆਂ ਨੇ ਉਹ ਦਿੱਕਤਾਂ ਆ ਸਕਦੀਆਂ। ਔਰ ਇਹਨਾਂ ਦਿੱਕਤਾਂ ਦਾ ਸਾਹਮਣਾ ਇਹ ਲੋਕ ਕਿਵੇਂ ਕਰਨਗੇ, ਇਹ ਸਭ ਤੋਂ ਵੱਡਾ ਸਵਾਲ ਰਹੇਗਾ। ਔਰ ਉਡੀਕ ਉਹਨਾਂ ਨੂੰ ਉਸ ਤੋਂ ਬਾਅਦ ਵੀ ਹੋਏਗੀ ਕਿ ਲੋਕ ਜਿਹੜੇ ਨੇ ਉਹਨਾਂ ਦੀ ਮਦਦ ਦੇ ਲਈ ਉਸ ਤੋਂ ਮਗਰੋਂ ਵੀ ਪਹੁੰਚਣ। ਆਪਣੇ ਸਹਿਯੋਗੀ ਬੰਟੀ ਦੇ ਨਾਲ ਮੈਂ ਰਵੀ ਸੰਗਰਾ, the unmute.